ਮੇਰਾ ਅਸੀਂ ਆਪਣਾ ਤੇ ਨੰਬਰ ਗਣਿਸ਼ ਮੈਨਾਂ ਉਹ ਛੋਟਾ ਜਿਹਾ ਮੁੰਡਾ ਹਣਕੋ ਰਹੀਦਾ ਉਹਦਾ ਮਾਪੇ ਹੋਣੇਗਾ ਉਹਨਾਂ ਦੀ ਡੈਥ ਹੋਈ ਆ ਦਾਦੀ ਹੋ ਰਹੀਦਾ ਦਾਦੀ ਦੀ ਵੀ ਡੈਥ ਹੋਈ ਆ ਇਸ ਕਰਕੇ ਪਿਆ ਸਾਨੂੰ ਪਤਾ ਨਹੀਂ ਸਾਨੂੰ ਬਾਅਦ ਚ ਪਤਾ ਲੱਗਾ ਪਰ ਬਾਅਦ ਚ ਆਏ ਹਾਂ ਤਾਂ ਕੀ ਹੋਇਆ ਕੀ ਝਗੜਾ ਕਿਸ ਗੱਲੋਂ ਬੁੱਢੇ ਨਾਲ ਗੱਲ ਹੋਈ ਸੀ ਹਾਂਜੀ ਹਾਂ ਕਿੰਨੀਆਂ ਗੋਲੀਆਂ ਕਿੰਨੀਆਂ ਚੱਲੀਆਂ ਇੱਥੇ ਗੋਲੀਆਂ ਗੋਲੀਆਂ ਦਾ ਆਪਾਂ ਨੂੰ ਸਰ ਪਤਾ ਨਹੀਂ ਆਪਾਂ ਪਤਾ ਨਹੀਂ ਬਾਅਦ ਚ ਆਏ ਹਾਂ ਉਹਨੂੰ ਨਹੀਂ ਪਤਾ ਵੇਂਗਣ ਦਾ ਆਪਾਂ ਅੰਦਰ ਸੀ ਨਾ ਹੁਣ ਚਾਹੀਏ ਮੁੱਕੇ ਸੀ ਨਾ ਬਾਅਦ ਚ ਆਈ ਸੀ ਹੁਣ ਚਾਹੀਏ ਇੱਟਾ ਰੋੜੇ ਵੀ ਚੱਲੇ ਹਾਂਜੀ ਉਹਨਾਂ ਨੇ ਉੱਥੇ ਮਚਨਾਏ ਆਂ ਦਾ ਚੋਕ ਕੇ ਅੰਦਰ ਕੀ ਮੰਗ ਕੀ ਕਰਦੇ ਪ੍ਰਸ਼ਾਸਕ ਆ ਆ ਆਵਦੋ ਉਹਨਾਂ ਨੂੰ ਘਰੇ ਨਹੀਂ ਆਗੇ ਮੰਮੀ ਨਹੀਂ ਬਾਕੀ ਉਹਨਾਂ ਨੂੰ ਪਤਾ ਸਾਰਾ ਇਰਕ ਕਿਥਰੇ ਰਹਿਣ ਵਾਲੇ ਕੀ ਮੇਰਾ ਨਾਮ ਵੀਜੀ ਲਖਵਿੰਦਰ ਸਿੰਘ ਆ ਜੀ ਮੈਂ ਤਿੰਨ ਬਗਲੀਆ ਰਹਿਣ ਵਾਲਾ ਜੀ ਤੇ ਅੱਜ ਇਹ ਇਸ ਲੜਾਈ ਨੂੰ ਤਿੰਨ ਦਿਨ ਪਹਿਲਾਂ ਲੜਾਈ ਹੋਈ ਜੀ ਸਾਡੇ ਕੋਲ ਇੱਕ ਮੁੰਡਾ ਰਹਿੰਦਾ ਸੀ ਜੀ ਉਹਦਾ ਨਾਮ ਸ਼ਰਮ ਸੀ ਗੁੱਡੀ ਡਾਂਦਿਆਂ ਤੋਂ ਲੜਾਈ ਹੋਈ ਇਹ ਲਾਲੋ ਹੋਣੀ ਇਹਨਾਂ ਨੂੰ ਨਾ ਉਹ ਬਾਹਰ ਗਲੀ ਚ ਆਇਆ ਇਹ ਉਹਨੂੰ ਚੁੱਕ ਕੇ ਆਪਣੇ ਘਰ ਲੈ ਗਿਆ ਜੀ ਵੀਰ ਜੀ ਤੇ ਉਹਨੂੰ ਕੁੱਟਿਆ ਮਾਰਿਆ ਤੇ ਮੇਰਾ ਭਤੀਜਾ ਉਹਨੂੰ ਕਹਿੰਦੇ ਕਿ ਘਰ ਫੋਨ ਤੈਨੂੰ ਕੋਈ ਛਡਾਣਾ ਆਵੇ ਜੀ ਕੋਈ ਨਹੀਂ ਤੇ ਮੇਰਾ ਭਤੀਜਾ ਗਿਆ ਉਦਨ ਛਡਾਣਾ ਤੇ ਉਸ ਦਿਨ ਵੀ ਨਾ ਸਰ 4 ਦਿਨ ਪਹਿਲਾਂ ਲੜਾਈ ਹੋਈ ਬੜੀ ਜੀ ਤੇ ਸਰ ਜੀ ਮੁੜ ਕੇ ਆਪਾਂ ਉਸ ਦਿਨ ਰਾਤ ਕੰਪਲੇਨ ਕੀਤੀ ਕਿ ਆ ਝਗੜਾ ਹੋਇਆ ਜੀ ਤੇ ਥਾਣੇ ਸਾਹ ਥਾਣੇ ਵੀ ਦਿੱਤੀ ਕੁ ਪ੍ਰੇਰ ਪਰ ਉਹਨਾਂ ਨੇ ਸਰ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਕਹਿੰਦੇ ਸੀ ਕੱਲ ਸਰ ਮੰਡੇ ਕਹਿੰਦੇ ਤੁਹਾਡਾ ਰਾਜੀਨਾਮਾ ਕਰਾ ਦਾਂਗੇ ਸਰ ਕੋਈ ਰਾਜੀਨਾਮਾ ਨਹੀਂ ਹੋਇਆ ਸਰ ਉਹ ਮੁੰਡਾ ਜਿਹੜਾ ਨਾ ਅੱਜ ਉਹ ਮੇਰਾ ਭਤੀਜਾ ਇੱਧਰ ਹੀ ਲੰਘਦਾ ਪਿਆ ਸੀ ਉਹਨਾਂ ਨੇ ਸਰ ਜੀ ਉਤੋਂ ਕਿਤੇ ਇਟਾਂ-ਉਟਾਂ ਵੀ ਮਾਰੀਆਂ ਤੇ ਹੁਣ ਸਰ ਜੀ ਉਹਨੂੰ ਗੁਰਾਮਦਾਸ ਵਾਲਿਆਂ ਨੇ ਜਵਾਬ ਦਿੱਤਾ ਸਿਵਲ ਹਸਪੀਟਲ ਲੈ ਗਏ ਆ ਵੀਰ ਜੀ। ਨਹੀਂ ਆਨ ਬਸ ਸੀਰੀਅਸ ਹੈ। ਹਾਂਜੀ ਸੀਰੀਅਸ ਹੈ। ਗੋਲੀਆਂ ਕਿੰਨੀਆਂ ਚੱਲੀਆਂ? ਗੋਲੀਆਂ ਵੀਰ ਜੀ ਇੱਕ ਹੀ ਚੱਲੀ ਜੀ। ਅਜੇ ਤੱਕ ਵੀਰ ਜੀ ਹੁਣ ਉਹ ਮਲਾਜਮ ਸਾਹਿਬ ਆਏ ਸੀ ਪਰ ਉਹ ਕੋਈ ਗੱਲਬਾਤ ਨਹੀਂ ਹੋਈ ਕੋਈ। ਉਹ ਹਾਲੇ ਵੀ ਉਹ ਕੋਠੇ ਤੇ ਹੈਗੇ ਸਰ ਜੀ ਉਹਨਾਂ ਦੇ ਲਾਲੋ ਨਹੀਂ ਸਾਰੇ ਉਹਨਾਂ ਦੇ ਨਾਲ ਮੁੰਡੇ ਵੀ ਆ ਜੀ। ਹਾਂਜੀ। ਬਸ ਇਹੋ ਸਰ ਜੀ ਗੁੱਡੀ ਤੋਂ ਲੜਾਈ ਹੋਈ ਹੈ ਵੀਰ ਜੀ ਹੋਰ ਕੋਈ ਗੱਲ ਨਹੀਂ ਹੋਈ ਜੀ। ਕੀ ਮੰਗ ਕੀ ਕਰਦੇ ਪਰ? ਮੰਗ ਇਹੋ ਹੀ ਆ ਕਿ ਵੀਰ ਜੀ ਸਾਨੂੰ ਇਨਸਾਫ ਦਿਵਾਇਆ ਜਾਵੇ। ਸਾਡੇ ਬੱਚੇ ਦੀ ਵੇਖੋ ਤੁਸੀਂ ਹਾਲਤ ਜਾ ਕੇ ਸਿਵਲ ਹਸਪੀਟਲਾਂ ਗੁਰਰਾਮਦਾਸ ਨਾਲ ਜਵਾਬ ਦੇਤਾ ਸਿਵਲ ਵਾਲੇ ਲੈ ਗਏ ਹੁਣ ਵੇਖੋ ਵੀਰ ਜੀ ਹੁਣ ਉੱਥੇ ਜਾਵਾਂਗੇ ਪਤਾ ਲੱਗੇਗਾ ਵੀਰ ਜੀ ਹਾਂਜੀ ਹਾਂਜੀ ਭਾਜੀ ਆਪਣਾ ਨਾਮ ਦੱਸ ਕੇ ਸਾਹੀ ਲੈ ਗਏ ਮੇਰਾ ਨਾਮ ਕਿਥੋਂ ਰਹਿੰਦੇ ਹੋ ਅਨੇ ਤਿੰਨ ਬਗਲੀ ਸਰ ਕੀ ਹੋਇਆ ਕੀ ਸਾਰੇ ਨੇ ਕੀ ਜੀ ਘਰ ਤੇ ਲੜਾਈ ਹੋਈ ਗੁੱਡੀ ਤੇ ਲੜਾਈ ਹੋਈ ਸੀ ਇੱਕ ਜੀ ਤੇ ਉਹ ਨਿੱਕੇ ਜਿਹੇ ਮੁੰਡੇ ਨੇ ਗੁੱਡੀ ਢਾਈ ਸੀ ਤੇ ਕੋਈ ਗੱਲ ਹੋਈ ਸੀ ਤੇ ਉਸ ਘਰੋਂ ਬਾਹਰ ਆਇਆ ਸੋ ਦਲੇ ਹੰਤੇ ਮੁੰਡੇ ਨਰੇ ਲੱਲੋ ਆਦੇ ਤੇ ਐ ਕੋਠੇ ਚੁੱਕੇ ਲੈ ਗਏ ਮੁੰਡੇ ਨੂੰ ਤੇ ਉਹਨੂੰ ਕੁੱਟਿਆ ਘਾਟਿਆ ਹੈ ਇਹਨਾਂ ਨੇ ਤੇ ਫਿਰ ਉਹ ਮੇਰਾ ਭਰਾ ਆ ਗਿਆ ਸੀ ਤੇ ਭਰਾ ਦੇ ਇਹਨਾਂ ਨੇ ਭਰਾ ਨੂੰ ਵੀ ਝਗੜਾ ਛੁੜਾ ਕੀਤਾ ਇਹਨਾਂ ਨੇ ਭਰਾ ਦੇ ਗੋਲੀ ਵੀ ਚਲਾਈ ਹੈ ਗੋਲੀ ਅੱਜ ਲਾਈ ਲੜਾਈ ਪੇਲੇ ਦੀ ਹੋਈ ਸੀ ਕਿੰਨੀਆਂ ਗੋਲੀਆਂ ਚੱਲੀਆਂ ਅੱਜ ਗੋਲੀਆਂ ਕਿੰਨੀਆਂ ਚੱਲੀਆਂ ਸੀ ਇੱਕੋ ਇੱਕ ਦੋ ਫਾਇਰ ਹੀ ਵਜਦੀ ਨਹੀਂ ਕਿਸੇ ਦੇ ਤੇ ਹੁਣ ਇਹਨਾਂ ਨੇ ਫਾਇਰ ਹੀ ਕੱਢਿਆ ਕੋਠੇ ਚੜੇ ਸੀ ਕੋਠੇ ਦੇ ਉੱਤੇ ਬੋਤਲਾ ਬੂਤਲਾ ਚਲਾਈਆਂ ਸੀ ਤੇ ਜਿਹਦੇ ਸੱਟ ਲੱਗੀ ਉਹ ਕਿੱਥੇ ਹੈ ਉਹ ਸਿਵਲ ਹਸਪੀਟਲ ਹੈਗਾ ਹੀ ਉਹ ਦਾਖਲ ਕਰਾਇਆ ਲੋਨ ਲੱਗਦਾ ਮੇਰਾ ਭਰਾ ਜੋ ਵੱਡਾ جی ایریا میں ایک انسیڈنٹ شام کو رپورٹ ہوا ہے جس میں دو پارٹیز کا آپس میں جھگڑا ہوا ہے یہ اس پر رسپونڈ کرتے ہوئے ہماری پولیس پارٹی جو ہے موقع پر پہنچی ہیں اس کو جو ہے سارے انسیڈنٹ کو تصدیق کیا جا رہا ہے اس میں پرلمیری انویسٹیگیشن میں یہ بات سامنے آئی ہے کہ ان کا کچھ دن پہلے جو پتنگ بازی کو لے کے آپس میں تکرار ہوا تھا جس دوران انہوں نے آج ایک پارٹی نے دوسرے گیٹ پر جڑا جو حملہ کرنا چاہا اس کے دوران ہی جو ہے ان کے آپس میں پتھر بازی ہوئی ہے جس میں جو چوٹیں ایک درکو آئی ہیں ان کو علاج کے لیے سول سال بھیجا گیا ہے ਆਪ ਇਸ ਕੀ ਸਾਰੇ ਮਾਮਲੇ ਦੀ ਤਸਦੀਕ ਕਰਕੇ ਜੋ ਹੈ ਉਹ ਸਾਰੀ ਕਾਰਵਾਈ ਕਾਨੂੰਨ ਅਨੁਸਾਰ ਕਾਰਵਾਈ ਕਮਲ ਮੇਤ ਲਾਈ ਜਾਏਗੀ ਸਰ ਗੋਲੀ ਵਗੈਰਾ ਵੀ ਚਲੀ ਜਾ ਰਹੀ ਹੈ ਉਹ ਪ੍ਰੀਲਿਮਿਨਰੀ ਹਮ ਇਨਵੈਸਟੀਗੇਟ ਕਰ ਰਹੇ ਹਾਂ ਅਗਰ ਐਸੀ ਕੋਈ ਬਾਤ ਸਾਹਮਣੇ ਆਏਗੀ ਤਾਂ ਉਸ ਪਰ ਵੀ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਏਗੀ ਸਰ ਕਿੰਨੇ ਲੋਕ ਜ਼ਖਮੀ ਹੋਏ ਦੋ ਲੋਕਾਂ ਦੀ ਅਭੀ ਤੱਕ ਸੂਚਨਾ ਹੈ ਜ਼ਖਮੀ ਹੋਣੇ ਦੀ ਮਹਿੰਦਰ ਜੀ ਦੀ ਹੈ ਉਹਨਕੇ